ਇਹ ਪਿਛਲੇ ਦਿਨਾਂ ਤੋਂ ਅਖਬਾਰਾਂ ਤੇ ਟੀਵੀ ਤੇ ਕੱਲ੍ਹ ਪਰਸੋਂ ਇੱਕ ਨਵੀਂ ਪਾਈ ਸੀ ਖਬਰ ਇੱਥੋਂ ਦੇ ਸੱਜਣਾ ਨੇ। ਕੁਛ ਲੋਕ ਅਕਾਲੀ ਦਲ ਦਾ ਨਾਂ ਲਿਆ ਗਿਆ ਵੀ ਉਹ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਗਏ ਹੈ। ਉਹਨਾਂ ਦੇ ਵਿੱਚ ਮੇਰਾ ਨਾਮ ਹੀ ਲਿਖਿਆ ਗਿਆ ਸੀ ਕਿ ਸੂਬਾ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ। ਜਿਹੜੇ ਵੀ ਪੱਤਰਕਾਰ ਵੀਰ ਨੇ ਉਹ ਖਬਰ ਲਾਈ ਹੈ, ਉਹ ਇਹ ਤਾਂ ਹੈ ਨਹੀਂ ਵੀ ਮੈਨੂੰ ਨਾ ਜਾਣਦਾ ਹੋਊਗਾ। ਜੈਤੋ ਦੇ ਵਿੱਚ ਰਹਿੰਦਿਆਂ ਨੂੰ ਸਾਨੂੰ ਵੀ ਪੰਦਰਾਂ ਸਾਲ ਦੇ ਲਗਭਗ ਸਮਾਂ ਹੋ ਗਿਆ। ਉਹ ਫੋਟੋ ਵੀ ਲੱਗੀ ਹੈ, ਜਿਹੜੇ ਸੱਜਣ ਆਮ ਆਦਮੀ ਪਾਰਟੀ ਦੇ ਵਿੱਚ ਗਏ ਹੈ ਉਹਨਾਂ ਦੀਆਂ ਫੋਟੋ ਵੀ ਲੱਗੀਆਂ। ਮੇਰੀ ਫੋਟੋ ਨਾ ਹੋਣ ਦੇ ਬਾਵਜੂਦ ਮੇਰਾ ਨਾਂ ਲਿਖਿਆ ਗਿਆ, ਜਿਹੜੀ ਕਿ ਬਹੁਤ ਵੱਡੀ ਮੈਨੂੰ ਢਾਹ ਲਾਉਣ ਵਾਸਤੇ ਜਾਣਬੁੱਝ ਕੇ ਜਿਹੜੀ ਖਬਰ ਲਾਈ ਹੈ। ਉਹਨਾਂ ਦੇ ਉੱਤੇ ਅਸੀਂ ਆਉਣ ਵਾਲੇ ਸਮੇਂ 'ਚ ਵੀ ਕਾਨੂੰਨੀ ਕਾਰਵਾਈ ਕਰਾਂਗੇ। ਜਿਹੜੇ ਵੀ ਜਾਣਬੁੱਝ ਕੇ ਮੇਰੀ ਜਿਹੜੀ ਸੇਵਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਸ ਨੂੰ ਖਰਾਬ ਕਰਨ ਵਾਸਤੇ, ਮੇਰੀ ਸ਼ਖਸੀਅਤ ਨੂੰ ਖਰਾਬ ਕਰਨ ਵਾਸਤੇ ਜਿਹੜੇ ਜਾਣਬੁੱਝ ਕੇ ਸੱਜਣ ਉਪਰਾਲੇ ਕਰ ਰਹੇ ਹੈ, ਖਬਰਾਂ ਲਾਉਣ। ਜੇ ਕੋਈ ਛੱਡ ਕੇ ਅਕਾਲੀ ਦਲ ਨੂੰ ਜਾਂਦਾ ਹੈ ਚਾਹੇ ਨਹੀਂ ਜਾਂਦਾ, ਉਹਦੇ ਨਾਲ ਸਾਡਾ ਕੋਈ ਸੰਬੰਧ ਨਹੀਂ, ਪਰ ਮੇਰੇ ਨਾਲ ਨਾਂ ਜੋੜਨਾ ਗਲਤ ਹੈ। ਜੇ ਕੋਈ ਜਾਂਦਾ ਹੈ ਉਹਦਾ ਲਿਖ ਦਿਓ ਜਿੰਨੀ ਕੁ ਉਹਦੀ ਸੇਵਾ, ਕੀ ਕੁਛ ਉਹਨੇ ਕੀਤਾ ਪਾਰਟੀ ਲਈ। ਪਰ ਇਹ ਗੱਲਾਂ ਕਰਨੀਆਂ ਕਿ ਸੂਬਾ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਚਲਿਆ ਗਿਆ। ਅਸੀਂ ਮੇਰੇ ਪਿਤਾ ਨੇ ਲਗਭਗ ਸੱਤਰ ਸਾਲ ਦੇ ਲਗਭਗ ਇਸ ਪਾਰਟੀ ਦੇ ਵਿੱਚ ਸੇਵਾ ਕੀਤੀ ਹੈ। ਮੂਹਰਲੀਆਂ ਸਫਾਵਾਂ ਵਿੱਚ ਰਹਿ ਕੇ ਉਹਨਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਮੋਢੇ ਨਾਲ ਮੋਢਾ ਲਾ ਕੇ ਸੇਵਾ ਕੀਤੀ ਹੈ। ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਉਹਨਾਂ ਤੋਂ ਇਹ ਜਿਹੜੀ ਸਾਰਾ ਕੁਛ ਗ੍ਰਹਿਣ ਕੀਤਾ ਹੈ ਕਿ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਦੇ ਲੀਡਰ ਨਾਲ ਵਫਾਦਾਰੀ ਕਰਨੀ ਅਤੇ ਪਾਰਟੀ ਨਾਲ ਵਫਾਦਾਰੀ ਕਰਨੀ ਸਾਡੇ ਖੂਨ ਦੇ ਵਿੱਚ ਸ਼ਾਮਲ ਹੈ। ਮੈਂ ਸਰਦਾਰ ਗੁਰਦੇਵ ਸਿੰਘ ਬਾਦਲ ਦਾ ਬੇਟਾ, ਜਿਨ੍ਹਾਂ ਨੇ ਲਗਾਤਾਰ ਬੇਦਾਗ ਜ਼ਿੰਦਗੀ ਦੇ ਆਪਣੇ ਸਫ਼ਰ ਵਿੱਚ ਪਾਰਟੀ ਦੇ ਵਿੱਚ ਰਹਿ ਕੇ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕੀਤੀ ਹੈ। ਅਸੀਂ ਵੀ ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੀ ਵਾਂਗਡੋਰ ਸੰਭਾਲ ਰਹੇ ਹੈ, ਪਾਰਟੀ ਦੇ ਉਹ ਪ੍ਰਧਾਨ ਹੈ। ਡੁੱਬਦੀ ਬੇੜੀ ਦੇ ਵਿੱਚ ਅੱਜ ਕੱਲ੍ਹ ਕੋਈ ਵੀ ਸਵਾਰ ਨਹੀਂ ਹੁੰਦਾ, ਇਹ ਮੈਂ ਨਹੀਂ ਚਾਹੇ ਕੋਈ ਵੀ ਹੋਵੇ। ਅੱਜ ਜਿਹੜੀ ਪਾਰਟੀ ਦੇ ਵਿੱਚ ਜਾਣ ਵਾਸਤੇ ਮੇਰਾ ਨਾਂ ਲਿਖਿਆ ਗਿਆ, ਉਸ ਦੀ ਬਾਬਤ ਤੁਸੀਂ ਮੇਰੇ ਨਾਲੋਂ ਵੱਧ ਜਾਣਦੇ ਹੋ ਜਿਹੜੇ ਅੱਜ ਹਾਲਾਤ ਉਸ ਪਾਰਟੀ ਦੇ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹਾਲਾਤ ਇਦੋਂ ਵੀ ਭੈੜੇ ਉਸ ਪਾਰਟੀ ਦੇ ਹੋਣੇ ਆ, ਜਿਸ ਪਾਰਟੀ ਨੂੰ ਪਿੰਡਾਂ ਦੇ ਵਿੱਚ ਵੜਨ ਤੋਂ ਪਿੰਡਾਂ ਦੇ ਲੋਕ ਰੋਕ ਰਹੇ ਹੈ। ਮੇਰਾ ਕੀ ਦਿਮਾਗ ਖਰਾਬ ਹੋਇਆ ਕਿ ਮੈਂ ਜਿਹੜੀ ਜਹਾਜ਼ ਚੱਲਣਾ ਹੈ ਉਹਦੇ 'ਚ ਉਤਰ ਕੇ ਡੁੱਬਦੀ ਬੇੜੀ ਦੇ ਵਿੱਚ ਬੈਠ ਕੇ ਆਪਣੀ ਜ਼ਿੰਦਗੀ ਖਰਾਬ ਕਰੂੰਗਾ। ਮੈਂ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਹੈ, ਮਰਦੇ ਦਮ ਤੱਕ, ਜਿੰਨਾ ਚਿਰ ਸਵਾਸ ਪ੍ਰਮਾਤਮਾ ਨੇ ਬਖਸ਼ੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿ ਕੇ ਸੇਵਾ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਦੇ ਰਵਾਂਗੇ। ਮੈਂ ਵਿਸ਼ਵਾਸ ਦਿਵਾਉਣਾ ਸ਼੍ਰੋਮਣੀ ਅਕਾਲੀ ਦਲ ਦੇ ਅਤੇ ਪਾਰਟੀ ਦੇ ਸਾਰੇ ਵਰਕਰ ਸਾਹਿਬਾਨਾਂ ਨੂੰ ਅਤੇ ਪਾਰਟੀ ਨੂੰ, ਪਰ ਜਿਹੜੇ ਸੱਜਣਾ ਨੇ ਜਾਣ ਬੁੱਝ ਕੇ ਮੇਰਾ ਨਾਂ ਖਰਾਬ ਕਰਨ ਵਾਸਤੇ ਅਖਬਾਰ ਤੇ ਟੀ ਵੀ ਦੇ ਵਿੱਚ ਪਾਇਆ, WhatsAppਾਂ ਤੇ, ਉਹਨਾਂ ਤੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਤੇ ਆਉਣ ਵਾਲੇ ਸਮੇਂ 'ਚ ਵੀ ਬੇਨਤੀ ਹੈ ਵੀ ਕੋਈ ਜਾਣ ਬੁੱਝ ਕੇ, ਜੇ ਤਾਂ ਕੋਈ ਮੈਨੂੰ ਨਾ ਜਾਣਦਾ ਹੋਵੇ, ਕੋਈ ਬਾਹਰਲਾ ਪੱਤਰਕਾਰ ਵੀਰ ਪਾ ਦੇਵੇ ਤਾਂ ਵੱਖਰੀ ਗੱਲ ਹੈ, ਪਰ ਤੁਹਾਡੇ ਵਿੱਚ ਲੰਮੇ ਸਮੇਂ ਤੋਂ ਵਿਚਰਦੇ ਆ, ਆਪਣੀਆਂ ਪਰਿਵਾਰਕ ਸਾਂਝਾਂ, ਪਾਰਟੀ ਚਾਹੇ ਵੱਖ-ਵੱਖ ਕਿਸੇ ਵੀ ਪਾਰਟੀ ਨਾਲ ਕੋਈ ਸੰਬੰਧ ਰੱਖਦਾ ਹੋ ਸਕਦਾ, ਪਰ ਬੇਨਤੀ ਹੈ ਕਿ ਸਾਰੇ ਮੇਰੇ ਵੀਰ ਤੁਸੀਂ ਸਾਰੀਆਂ ਖਬਰਾਂ ਲਾਉਣੀਆਂ, ਤੁਸੀਂ ਆਪ ਵੀ ਤੇ ਦੂਜਿਆਂ ਨੂੰ ਵੀ ਬੇਨਤੀ ਕਰਕੇ ਇਹਨਾਂ ਸੱਜਣਾਂ ਨੂੰ ਆਉਣ ਵਾਲੇ ਸਮੇਂ 'ਚ ਮੇਰਾ ਨਾਂ ਖਰਾਬ ਕਰਨ ਤੋਂ ਰੋਕਣ ਵਾਸਤੇ ਬੇਨਤੀ ਹੈ ਕਿ ਅਸੀਂ ਕੋਈ ਵੀ ਹੋਇਆ ਉਹਦੇ ਤੇ ਕਾਨੂੰਨੀ ਕਾਰਵਾਈ ਕਰਾਂਗੇ।
ਸੂਬਾ ਜੀ, ਇਸ ਖਬਰ ਦੇ ਵਿੱਚ ਸਿਆਸਤ ਭਰੀ ਹੈ, ਕਿਵੇਂ ਸਮਝਦੇ ਹੋ ਵੀ ਕੋਈ ਜਿਹੜੀ ਸੱਤਾਧਾਰੀ ਪਾਰਟੀ ਉਹਦਾ ਕੋਈ ਰੋਲ ਸੀ ਇਸ ਖਬਰ ਦੇ ਵਿੱਚ, ਖਾਸ ਕਰਕੇ ਵਿਧਾਇਕ ਦੀ ਗੱਲ ਕਰੀਏ ਤਾਂ?
ਵਿਧਾਇਕ ਦਾ ਤਾਂ ਆਪਾਂ ਨਹੀਂ ਕਹਿ ਸਕਦੇ ਕਿ ਹੋਵੇ ਚਾਹੇ ਨਾ ਹੋਵੇ, ਪਰ ਜਿਹੜਾ ਸੱਜਣ ਨੇ ਵੀ ਇਹ ਖਬਰ ਲਾਈ ਹੈ ਉਸ ਨੂੰ ਤਾਂ ਪਤਾ ਮੇਰੇ ਬਾਰੇ ਕਿ ਮੈਂ ਜੈਤੋ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਰਹਿ ਕੇ, ਮੇਰੇ ਪਿਤਾ ਨੇ ਪਹਿਲਾਂ ਇੱਥੇ ਪਾਰਟੀ ਦੇ ਵਿੱਚ ਜੈਤੋ ਹਲਕੇ ਦੀ ਸੇਵਾ ਕਰਨੀ ਸ਼ੁਰੂ ਕੀਤੀ ਸੀ। ਮੈਨੂੰ ਤਕਰੀਬਨ ਹੀ ਸ਼ਾਇਦ ਹੀ ਕੋਈ ਬੱਚਾ ਜੈਤੋ ਦੇ ਹਲਕੇ ਦਾ ਹੋਵੇ ਜਿਹੜਾ ਨਾ ਜਾਣਦਾ ਹੋਵੇ। ਪੱਤਰਕਾਰ ਵੀਰ ਤਾਂ ਸਾਰਿਆਂ ਦੇ ਨਾਲ ਚਲੋ ਵਾਹ ਵਾਸਤਾ ਪੈਂਦਾ ਰਿਹਾ, ਆਪਣੇ ਪਰਿਵਾਰਾਂ ਦੀਆਂ ਸਾਂਝਾਂ ਹਰ ਇੱਕ ਦੇ ਦੁੱਖ ਸੁੱਖ ਵਿੱਚ ਸ਼ਾਮਲ ਹੋਣ ਦੀ ਕੋਸ਼ਿਸ਼ ਕਰੀਦੀ ਹੈ, ਸਾਰੇ ਜਾਣਦੇ ਆ। ਜੇ ਕੋਈ ਲਾਈ ਹੈ ਤਾਂ ਇਹ ਖਬਰ ਜਾਣ ਬੁੱਝ ਕੇ ਹੀ ਲਾਈ ਹੈ ਮੇਰਾ ਅਕਸ ਖਰਾਬ ਕਰਨ ਵਾਸਤੇ।
ਉਹ ਜਿਸ ਤਰ੍ਹਾਂ ਸੂਬਾ ਸਿੰਘ ਬਾਦਲ ਜੀ ਨੇ ਦੱਸਿਆ ਹੀ ਹੈ ਕਿ ਕੁਛ ਪੱਤਰਕਾਰ ਵੀਰ, ਵੈਸੇ ਤਾਂ ਦੇਖੋ ਪੱਤਰਕਾਰ ਜਿਹੜਾ ਹੁੰਦਾ ਲੋਕਤੰਤਰ ਦੇ ਵਿੱਚ ਇੱਕ ਮਜ਼ਬੂਤ ਥੰਮ੍ਹ ਹੈ, ਜੇ ਪੱਤਰਕਾਰ ਵੀਰ ਹੀ ਇੱਕ ਝੂਠੀਆਂ ਖਬਰਾਂ ਲਾਉਣ ਲੱਗ ਜਾਣਗੇ ਤਾਂ ਫਿਰ ਕਿਸ ਤੇ ਵਿਸ਼ਵਾਸ ਕਰਾਂਗੇ? ਜਿਸ ਤਰ੍ਹਾਂ ਇਹਨਾਂ ਨੇ ਜ਼ਿਕਰ ਕਰਿਆ ਕਿ ਸੂਬਾ ਸਿੰਘ ਬਾਦਲ ਨੂੰ ਜਾਂ ਸਰਦਾਰ ਗੁਰਦੇਵ ਸਿੰਘ ਬਾਦਲ ਦੇ ਪਰਿਵਾਰ ਨੂੰ ਕੌਣ ਨਹੀਂ ਜਾਣਦਾ, ਇਹ ਕੋਈ ਨਿੱਕੀ ਮੋਟੀ ਤਾਂ ਭੁੱਲ ਹੋ ਸਕਦੀ ਹੈ ਵੀ ਚਲੋ ਕਿਸੇ ਦਾ ਨਾਂ ਪੈ ਗਿਆ, ਮੈਨੂੰ ਪਤਾ ਨਹੀਂ ਸੀ। ਐਡੀ ਵੱਡੀ ਗੱਲ ਬੇਹੱਦ ਮਾੜੀ ਗੱਲ ਆ, ਅਸੀਂ ਸਾਰੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਰੇ ਨਿੰਦਾ ਕਰਦੇ ਹਾਂ। ਔਰ ਜਿਵੇਂ ਸੂਬਾ ਸਿੰਘ ਬਾਦਲ ਜੀ ਨੇ ਦੱਸਿਆ ਵੀ ਹੈ, ਜਿਹਨੇ ਖਬਰ ਲਾਈ ਹੈ, ਜੋ ਇੱਥੋਂ ਦਾ ਪੱਤਰਕਾਰ ਆ ਤੇ ਜਿਹੜਾ ਅਦਾਰਾ ਹੈ, ਉਸ ਅਦਾਰੇ ਤੇ ਵੀ ਇਹਨਾਂ ਨੇ ਕਾਨੂੰਨੀ ਨੋਟਿਸ ਤਿਆਰ ਕਰ ਲਿਆ, ਉਹ ਭੇਜ ਰਹੇ ਆ ਤੇ ਉਹ ਕਾਨੂੰਨੀ ਕਾਰਵਾਈ ਵੀ ਕੀਤੀ ਜਾਊ। ਬਹੁਤ ਮਾੜੀ ਗੱਲ ਹੈ ਇਸ ਤਰ੍ਹਾਂ ਦੇ। ਮੈਂ ਖਾਸ ਕਰਕੇ ਪੱਤਰਕਾਰ ਤੁਸੀਂ ਸਾਰੇ ਵੀਰ ਬੈਠੇ ਆ, ਤੁਹਾਡਾ ਵਿਸ਼ਵਾਸ ਬਣਿਆ ਹੁੰਦਾ, ਤੁਸੀਂ ਲੋਕਾਂ ਦੀਆਂ ਸਮੱਸਿਆ ਜਾਂ ਸਰਕਾਰ ਦੇ ਉਲਟ ਜਾਂ ਹੱਕ ਤੇ ਤੁਸੀਂ ਦੱਸਣਾ ਹੁੰਦਾ। ਜੇ ਤੁਸੀਂ ਇਸ ਤਰ੍ਹਾਂ ਦੀਆਂ ਵੱਡੀਆਂ ਕੁਤਾਹੀਆਂ ਕਰਨ ਲੱਗ ਜਾਣਗੇ ਪੱਤਰਕਾਰ, ਤਾਂ ਕੌਣ ਵਿਸ਼ਵਾਸ ਕਰੂਗਾ?
ਕੀ ਇਹ ਖਬਰ ਲੱਗਣ ਤੋਂ ਪਹਿਲਾਂ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਸੀ ਜਾਂ ਕੋਈ ਵਿਚਾਰ ਵਟਾਂਦਰਾ ਹੋਇਆ ਹੋਵੇ ਜੀ?
ਇਸ ਤਰ੍ਹਾਂ ਸੂਬਾ ਸਿੰਘ ਨਾਲ ਸਾਡੀ ਵੀ ਗੱਲ ਹੋਈ ਸੀ, ਉਹ ਕਹਿੰਦੇ ਕੋਈ ਗੱਲ ਹੀ ਨਹੀਂ। ਨਾਲੇ ਇਹ ਪਰਿਵਾਰ ਬਾਰੇ ਸੋਚਿਆ ਹੀ ਨਹੀਂ ਜਾ ਸਕਦਾ ਸਰਦਾਰ ਗੁਰਦੇਵ ਸਿੰਘ ਬਾਦਲ। ਦੇਖੋ, ਪ੍ਰਕਾਸ਼ ਸਿੰਘ ਬਾਦਲ ਜੇ ਸਭ ਤੋਂ ਵੱਧ ਵਿਸ਼ਵਾਸ ਕਰਦੇ ਸੀ ਸਾਰੇ ਪੰਜਾਬ 'ਚ, ਉਹਨਾਂ ਦੀ ਆਪਦੀਆਂ ਤੁਸੀਂ ਪੁਰਾਣੀਆਂ ਵੀਡੀਓ ਕੱਢ ਲਓ, ਉਹ ਕਹਿੰਦੇ ਸੀ ਮੇਰਾ ਭਰਾ ਸਰਦਾਰ ਗੁਰਦੇਵ ਸਿੰਘ ਬਾਦਲ ਤੇ ਬੜਾ ਮਾਣ ਦਿੱਤਾ, ਤੇ ਉਸ ਪਰਿਵਾਰ ਦੇ ਮੈਂਬਰ ਬਾਰੇ ਸੋਚਿਆ ਹੀ ਨਹੀਂ ਜਾ ਸਕਦਾ, ਤੇ ਗੱਲ ਤਾਂ ਇਹਨਾਂ ਨਾਲ ਹੋਣੀ ਕੀ ਸੀ?
ਹੁਣ ਅਗਾਂਹ ਦੀ ਕਾਰਵਾਈ ਕੀ ਹੈ ਜੀ?
ਕਾਨੂੰਨੀ ਕਾਰਵਾਈ ਤੁਹਾਨੂੰ ਸੂਬਾ ਸਿੰਘ ਜੀ ਨੇ ਦੱਸਿਆ ਹੀ ਆ ਵੀ ਅਸੀਂ ਉਹਨੂੰ ਕਾਨੂੰਨੀ ਨੋਟਿਸ ਭੇਜਾਂਗੇ, ਉਹ ਮਾਫੀ ਮੰਗੇ, ਨੋਟਿਸ ਭੇਜਤਾ, ਜੇ ਉਹ ਮਾਫੀ ਨਹੀਂ ਮੰਗੂਗਾ ਅਦਾਰਾ ਜਾਂ ਵੀ ਇਸ ਦਾ, ਤਾਂ ਉਸ ਤੇ ਜੋ ਕਾਨੂੰਨੀ ਬਣਦੀ ਕਾਰਵਾਈ ਹੋਊ।
ਬਹੁਤ ਮੰਦਭਾਗੀ ਇਹ ਗੱਲ ਹੈ, ਕਿਉਂਕਿ ਬਿਨਾਂ ਪ੍ਰੂਫ, ਬਿਨਾਂ ਕਿਸੇ ਗੱਲ ਦੇ ਇੱਕ ਪੱਤਰਕਾਰ ਜਾਂ ਦੇਖੋ ਪੱਤਰਕਾਰ ਆ ਜਿਹੜਾ ਉਹ ਸਾਡਾ ਮਤਲਬ ਕਿ ਥੰਮ ਹੈ, ਤਾਂ ਜੇ ਉਹ ਬਿਨਾਂ ਗੱਲ ਤੋਂ ਕੋਈ ਅਫਵਾਹ ਦੇ ਰੂਪ ਵਿੱਚ ਬਿਨਾਂ ਸਬੂਤਾਂ ਦੇ ਕੋਈ ਉਹ ਖਬਰ ਲਾਉਂਦੇ ਆ ਜਾਂ ਕੋਈ ਕਿਸੇ ਤਰ੍ਹਾਂ ਦੀ ਨਿਊਜ਼ ਉਹ ਜਾਂ ਕੋਈ ਵੀਡੀਓ ਵਾਇਰਲ ਕਰਦੇ ਆ, ਤਾਂ ਦੇਖੋ ਬਹੁਤ ਮੰਦਭਾਗੀ ਗੱਲ ਹੈ। ਇਸ ਤੋਂ ਮਾੜੀ ਗੱਲ ਕੋਈ ਹੋ ਨਹੀਂ ਸਕਦੀ, ਕਿਉਂਕਿ ਜਿਹੜੇ ਸੂਬਾ ਸਿੰਘ ਜੀ ਬਾਦਲ ਨੇ ਟਕਸਾਲੀ ਅਕਾਲੀ ਪਰਿਵਾਰ ਆ, ਕਿਉਂਕਿ ਆਪਾਂ ਸਾਰੇ ਜਾਣਦੇ ਆ ਸਰਦਾਰ ਗੁਰਦੇਵ ਸਿੰਘ ਜੀ ਬਾਦਲ ਖੇਤੀਬਾੜੀ ਮੰਤਰੀ ਆਪਣੇ ਰਹਿ ਚੁੱਕੇ ਆ, ਤੇ ਉਹ ਵੱਡੇ ਬਾਦਲ ਸਾਹਿਬ ਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੀ ਸੱਜੀ ਖੱਬੀ ਬਾਂਹ ਸੀ। ਤਾਂ ਦੇਖੋ ਇਹ ਜੇ ਕਿਸੇ ਨੇ ਵੀ ਜਾਂ ਕੌਣ ਹੈ ਮੈਨੂੰ ਇਹਦੇ ਬਾਰੇ ਪਤਾ ਨਹੀਂ ਵੀ ਕਿਹਨੇ ਇਹ ਅਫਵਾਹ ਉਡਾਈ ਆ, ਕਿਹਨੇ ਗੱਲ ਕੀਤੀ ਆ, ਤਾਂ ਬਹੁਤ ਮਾੜੀ ਗੱਲ ਕੀਤੀ ਆ। ਇਹ ਇਸ ਤਰ੍ਹਾਂ ਦੀਆਂ ਅਫਵਾਹਾਂ ਦੇ ਨਾਲ ਪਾਰਟੀ ਦੇ ਵਿੱਚ ਹਾਂ ਹਾਂ ਪ੍ਰੈਸ ਨੋਟ ਲੱਗਿਆ, ਪ੍ਰੈਸ ਨੋਟ ਲੱਗਿਆ। ਤਾਂ ਦੇਖੋ ਉਸ ਬੰਦੇ ਨੂੰ ਮੈਂ ਤਾਂ ਸੂਬਾ ਸਿੰਘ ਜੀ ਬਾਦਲ ਨੂੰ ਕਹਿਣਾ ਚਾਹੂੰਗੀ ਕਿ ਜਿਸ ਬੰਦੇ ਨੇ ਇਹ ਪ੍ਰੈਸ ਨੋਟ ਲਗਾਇਆ ਏ, ਤੁਹਾਡਾ ਕੋਈ ਤੁਹਾਡੀ ਕੋਈ ਗੱਲਬਾਤ ਨਹੀਂ, ਉਸ ਤੇ ਬਣਦੀ ਕਾਰਵਾਈ ਕਰਵਾਓ। ਉਹੇ ਜਿਹੇ ਬੰਦੇ ਨੂੰ ਮਾਫ ਨਹੀਂ ਕਰਨਾ ਚਾਹੀਦਾ, ਕਿਉਂਕਿ ਪਹਿਲਾਂ ਹੀ ਸਾਡੇ ਜਿਹੜੇ ਵਿਰੋਧੀ ਆ ਜਾਂ ਮਤਲਬ ਕਿ ਇਹ ਤਾਂ ਇੱਥੇ ਮਤਲਬ ਕਿ ਕਿਸੇ ਪੱਤਰਕਾਰ ਨੇ ਕੀਤਾ, ਤੇ ਆਮ ਅਸੀਂ ਦੇਖਦੇ ਹਾਂ ਕਿ ਜਿਹੜੀ ਆਪੋਜੀਸ਼ਨ ਪਾਰਟੀ ਸਾਡੇ ਝਾੜੂ ਵਾਲੇ ਆ, ਆਮ ਸਾਡੇ ਵਰਕਰਾਂ ਨੂੰ ਉਹ ਮਤਲਬ ਕਿ ਜਲੀਲ ਕਰ ਰਹੇ ਆ।
ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਕੇ, ਤਰ੍ਹਾਂ ਤਰ੍ਹਾਂ ਦੇ ਬੇਬੁਨਿਆਦ ਤੇ ਝੂਠੇ ਐਲੀਗੇਸ਼ਨ ਲਾ ਕੇ ਇਹ ਮੇਰੇ ਨਾਲ ਵੀ ਕਰ ਰਿਹਾ। ਮੈਨੂੰ ਵੀ ਚਾਰ ਮਹੀਨੇ ਤੋਂ ਝਾੜੂ ਵਾਲੇ ਬਹੁਤ ਜਲੀਲ ਕਰ ਰਹੇ ਆ। ਤਾਂ ਕੋਈ ਗੱਲ ਨਹੀਂ, ਦੇਖੋ ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਇਹਨਾਂ ਦੀ ਸਰਕਾਰ ਦੀ ਇੱਕ ਗੱਲ ਦੇਖੋ, ਜਿਹੜੀਆਂ ਪਿੰਡਾਂ ਦੇ ਵਿੱਚ, ਜਿਹੜੀਆਂ ਪਾਰਟੀਆਂ ਦੇ ਵਿੱਚ ਮੋਹਤਬਰ ਔਰਤਾਂ ਤੇ ਪੋਲੀਟੀਕਲ ਔਰਤਾਂ ਨੇ, ਜਿਨ੍ਹਾਂ ਦਾ ਬਹੁਤ ਲੰਮਾ ਅਰਸਾ ਹੈ, ਇਹ ਉਹਨਾਂ ਤੇ ਵੀ ਚਿੱਕੜ ਉਛਾਲ ਰਹੇ ਆ। ਤਾਂ ਇਹ ਤਾਂ ਵਾਰੀ ਆਈ ਲਓ, ਸਰਕਾਰਾਂ ਸਦਾ ਨਹੀਂ ਰਹਿੰਦੀਆਂ। ਤਾਂ ਮੈਂ ਸੂਬਾ ਸਿੰਘ ਬਾਦਲ ਜੀ ਨੂੰ ਵੀ ਇਹ ਕਹੂੰਗੀ ਕਿ ਜਿਹੜੇ ਬੰਦੇ ਨੇ ਤੁਹਾਡੇ ਅਕਸ ਨੂੰ ਗਿਰਾਉਣ ਦੀ ਕੋਸ਼ਿਸ਼ ਕੀਤੀ ਆ, ਤੁਹਾਡਾ ਪਾਰਟੀ ਦੇ ਵਿੱਚ ਜਿਹੜਾ ਤੁਹਾਨੂੰ ਲੈਟ ਡਾਊਨ ਕਰਨ ਦੀ ਕੋਸ਼ਿਸ਼ ਕੀਤੀ ਆ, ਤਾਂ ਉਸ ਬੰਦੇ ਨੂੰ ਬਖਸ਼ੋ ਨਾ। ਅਸੀਂ ਸਰਦਾਰ ਸੂਬਾ ਸਿੰਘ ਜੀ ਬਾਦਲ ਦੇ ਨਾਲ ਆ, ਉਸ ਬੰਦੇ ਤੇ ਕਾਰਵਾਈ ਕਰਵਾਓ, ਚਾਹੇ ਕੋਈ ਵੀ ਆ, ਚਾਹੇ ਮੈਂ ਵੀ ਕਿਉਂ ਨਹੀਂ, ਕਿਉਂਕਿ ਬਿਨਾਂ ਗੱਲ ਦੇ, ਬਿਨਾਂ ਸਬੂਤਾਂ ਦੇ ਕਿਉਂ ਕਿਸੇ ਨੂੰ ਕੀ ਅਧਿਕਾਰ ਆ ਕਿਸੇ ਤੇ ਐਲੀਗੇਸ਼ਨ ਲਾਉਣਾ, ਕਿਸੇ ਨੂੰ ਪਾਰਟੀ ਦੇ ਵਿੱਚ ਕਿਸੇ ਦਾ ਅਕਸ ਖਰਾਬ ਕਰਨਾ, ਕਿਸੇ ਨੂੰ ਲੈਟ ਡਾਊਨ ਕਰਨਾ, ਕਿਸੇ ਨੂੰ ਕੀ ਅਧਿਕਾਰ ਆ?
ਜਿਸ ਤਰ੍ਹਾਂ ਦੀ ਵੱਡੀ ਗਲਤੀ ਕਰੀ ਉਹਨਾਂ ਨੇ, ਇੱਕ ਟਕਸਾਲੀ ਪਰਿਵਾਰ ਨੂੰ ਜਿਵੇਂ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਹਦੇ 'ਚ ਕਾਨੂੰਨੀ ਨੋਟਿਸ ਤਾਂ ਸੂਬਾ ਸਿੰਘ ਨੇ ਦੱਸਿਆ ਭੇਜ ਹੀ ਦਿੱਤਾ, ਕੋਰਟ 'ਚ ਵੀ ਕਾਰਵਾਈ ਹੋਊਗੀ। ਇਹ ਠੀਕ ਹੈ ਵੀ ਜੇ ਚਲੋ ਤੁਹਾਡੇ ਸਾਰੇ ਮੰਨ ਲਓ, ਫਿਰ ਤੁਸੀਂ ਵੀ ਕਹਿ ਦਿੰਦੇ ਆ ਵੀ ਚਲੋ ਸਾਡਾ ਪੱਤਰਕਾਰਾ ਭਾਈਚਾਰਾ ਸਾਰੇ ਤੁਸੀਂ ਆ ਆ ਜਾਂਦੇ ਆ ਮੰਨ ਲਓ, ਤੇ ਮਾਫ ਵੇਖਿਆ ਜਾ ਸਕਦਾ, ਸੋਚਿਆ ਜਾ ਸਕਦਾ। ਮਾਫ ਮਾਫੀ ਵੀ ਚਲੋ ਉਹ ਤਾਂ ਬਾਅਦ ਚ ਵਿਚਾਰਾਂਗੇ ਨਾ, ਜਦੋਂ ਬੰਦਾ ਆਉਂਦਾ ਤਾਂ ਉਸ ਤਰ੍ਹਾਂ ਵਿਚਾਰਿਆ ਜਾ ਸਕਦਾ।
ਇਸ ਤੋਂ ਪਹਿਲਾਂ ਕੋਈ ਉਹਨਾਂ ਨੇ ਅਪਰੋਚ ਕਰੀ ਤੁਹਾਡੇ ਤੱਕ ਮਿਲਣ ਦੀ ਜਾਂ ਆਉਣ ਦੀ ਗੱਲਬਾਤ ਲਈ?
ਨਹੀਂ, ਹਲੇ ਤੱਕ ਉਹਨਾਂ ਨੇ ਕੋਈ ਕਿਸੇ ਕੋਲੇ ਨਾ ਤਾਂ ਸਰਦਾਰ ਸੂਬਾ ਸਿੰਘ ਬਾਦਲ ਕੋਲੇ ਉਹਨਾਂ ਨੇ ਗੱਲ ਕਰੀ ਹੈ, ਨਾ ਮੇਰਾ ਖਿਆਲ ਆ ਵੀ ਚਲੋ ਆਪਦੀ ਤੁਹਾਡੀ ਯੂਨੀਅਨ ਹੁੰਦੀ ਹੈ ਪੱਤਰਕਾਰ ਦੇ ਹੈਗੀ ਹੈ, ਕੋਈ ਉਸ ਤਰ੍ਹਾਂ ਕਰਦਾ। ਮੇਰਾ ਖਿਆਲ ਤੁਸੀਂ ਵੀ ਇਸ ਗੱਲ ਦੀ ਸ਼ਾਇਦ ਪੜਤਾਲ ਕਰੀ, ਕਿਉਂਕਿ ਛੋਟੀ ਗੱਲ ਨਹੀਂ, ਆਖਰ ਤੁਸੀਂ ਵੀ ਚੁਕੰਨੇ ਹੁੰਦੇ ਆ, ਐਡੀ ਵੱਡੀ ਗੱਲ ਹੋ ਜੇ ਤੇ ਆਖਰ ਤੁਸੀਂ ਹੁਣ ਨੂੰ ਜੇ ਗੱਲ ਹੋਈ ਹੁੰਦੀ ਤਾਂ ਇਹਨਾਂ ਦੇ ਦੁਆਲੇ ਹੋ ਜਾਣਾ ਸੀ ਆ ਕੇ ਸੂਬਾ ਸਿੰਘ ਆ ਕੀ ਹੋ ਗਿਆ, ਤੁਹਾਨੂੰ ਪਤਾ ਸੀ ਵੀ ਇਹ ਫੇਕ ਹੈ। ਤੇ ਸ਼ਾਇਦ ਮੈਂ ਤੁਹਾਨੂੰ ਵੀ ਸਵਾਲ ਕਰਦਾ ਕਿ ਤੁਹਾਨੂੰ ਤੁਸੀਂ ਉਹਨਾਂ ਨੂੰ ਇਸ ਗੱਲ ਦਾ ਡਿਸਕਸ ਕਰੀ ਹੈ ਵੀ ਯਾਰ ਵੀ ਇਹ ਤੂੰ ਖਬਰ ਲਾਈ ਹੈ ਵੀ ਤੁਸੀਂ ਉੱਥੇ ਦੇਖਿਆ ਸੀ। ਦੇਖੋ ਇਹ ਤਾਂ ਤੁਸੀਂ ਵੀ ਸਮਝਦੇ ਆ, ਜਿਹੜੀ ਤੁਸੀਂ ਸਵਾਲ ਕਰਿਆ ਉਹ ਤਾਂ ਬਾਅਦ ਦੀ ਗੱਲ ਹੈ, ਮਾਫੀ ਵਾਲੀ ਗੱਲ ਜਦੋਂ ਕੋਈ ਆਉਂਦਾ ਮਾਫੀ ਮੰਗਦਾ ਤਾਂ ਉੱਥੇ ਵਿਚਾਰਿਆ ਜਾ ਸਕਦਾ।
ਸ਼੍ਰੋਮਣੀ ਅਕਾਲੀ ਦਲ ਨੂੰ ਇਹੋ ਜਿਹੀਆਂ ਅਫਵਾਹਾਂ ਦਾ ਕੋਈ ਫਰਕ ਪਊਗਾ?
ਇਹ ਸ਼੍ਰੋਮਣੀ ਅਕਾਲੀ ਦਲ ਵਾਸਤੇ ਕੋਈ ਇਹ ਪਹਿਲਾ ਦਿਨ ਨਹੀਂ, ਇਹ ਬੜੇ ਲੰਮੇ ਸਮੇਂ ਤੋਂ ਅਫਵਾਹਾਂ ਆਉਂਦੀਆਂ। ਹੁਣ ਤੁਸੀਂ ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ,
ਹੈਲੋ।
ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀ ਹੈ, ਜਿੰਨੀਆਂ ਵੀ ਪਾਰਟੀਆਂ ਉਹ ਸੁਖਬੀਰ ਸਿੰਘ ਬਾਦਲ ਦਾ ਨਾਂ ਲੈ ਕੇ, ਉਹ ਆਮ ਆਦਮੀ ਪਾਰਟੀ ਦਾ ਕੋਈ ਹੋਵੇ, ਉਹ ਕਾਂਗਰਸ ਦਾ ਹੋਵੇ, ਉਹ ਇੱਕ ਪੰਜ ਮੈਂਬਰੀ ਦਾ ਹੋਵੇ, ਉਹਨਾਂ ਨੂੰ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਕਿਉਂਕਿ ਲੋਕਾਂ ਨੇ ਹੁਣ ਦੇਖ ਲਈਆਂ ਦੂਸਰੀਆਂ ਪਾਰਟੀਆਂ ਔਰ ਬਾਦਲ ਬਾਦਲ ਸਾਹਿਬ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਜੋ ਕੰਮ ਕਰੇ ਆ, ਉਹਨਾਂ ਨੂੰ ਹੁਣ ਦਿਸਦਾ ਵੀ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਦੀ ਬਾਦਲ ਦੀ ਜੀ ਦੀ ਅਗਵਾਈ 'ਚ ਇਹ ਅੱਗੇ ਵਧ ਰਹੀ ਹੈ। ਇਹ ਜਿਹੀਆਂ ਅਫਵਾਹਾਂ ਜਿਹੜੀ ਤੁਸੀਂ ਸਵਾਲ ਕਰਿਆ, ਇਹ ਤਾਂ ਇਦੋਂ ਵੀ ਵੱਡੇ ਵੱਡੇ ਤੂਫਾਨ ਆਏ ਆ, ਵੱਡੀਆਂ ਵੱਡੀਆਂ। ਦੇਖੋ ਤੁਸੀਂ ਯਾਦ ਕਰੋ ਉੱਨੀ ਸੌ ਬਾਨਵੇਂ ਦੇ ਵਿੱਚ ਜਦੋਂ ਪੋਸਟਪੋਨ ਹੋਈ ਹੈ, ਉਹ ਹਾਲਾਤ ਸੀਗੇ, ਪੈਂਤੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸ਼ਹੀਦ ਹੋ ਗਏ ਸੀ। ਉਦੋਂ ਵੀ ਪਾਰਟੀ ਕੋਈ ਪਿੱਛੇ ਨਹੀਂ ਹਟੀ। ਅਫਵਾਹਾਂ ਆਉਂਦੀਆਂ ਰਹਿੰਦੀਆਂ, ਪਾਰਟੀ ਨੂੰ ਵੱਡੀ ਪਾਰਟੀ ਹੈ, ਉਹ ਕੋਈ ਇਸ ਤਰ੍ਹਾਂ ਕੋਈ ਪਹਿਲੀ ਵਾਰ ਨਹੀਂ ਹੋਇਆ। ਪਰ ਇਹ ਗੱਲ ਮਾੜੀ ਆ, ਤੁਸੀਂ ਕਿਸੇ ਇੱਕ ਪੱਤਰਕਾਰ ਵਾਸਤੇ ਜਿਹੜਾ ਅਦਾਰਾ ਵੀ ਆਪਦੇ ਆਪ ਨੂੰ ਵੱਡਾ ਅਖਵਾਉਂਦਾ, ਕੋਈ ਲੋਕਲ ਤਾਂ ਹੈ ਨਹੀਂਗਾ, ਤੇ ਉਹਨੇ ਬਿਨਾਂ ਕਿਸੇ, ਤੁਸੀਂ ਵੀ ਜਦੋਂ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਆ ਤਾਂ ਪੱਤਰਕਾਰ ਉਹਨੂੰ ਅਗਲੇ ਨੂੰ ਸਵਾਲ ਕਰਦਾ ਵੀ ਤੁਹਾਡਾ ਇਸ ਤਰ੍ਹਾਂ ਕੋਈ, ਚਲੋ ਮੰਨ ਲਓ ਕਿਸੇ ਨੇ ਖਬਰ ਭੇਜਤੀ ਤਾਂ ਉਹਦਾ ਫਰਜ਼ ਬਣਦਾ ਸੀ ਸੂਬਾ ਸਿੰਘ ਬਾਦਲ ਨੂੰ ਸਪਸ਼ਟੀਕਰਨ ਤੁਸੀਂ ਅਕਸਰ ਲੈਂਦੇ ਇਹ।
ਸਪਸ਼ਟੀਕਰਨ ਲੈਣ ਦਾ।
ਹਾਂ, ਤੇ ਜਿਹੜਾ ਤੁਸੀਂ ਗੱਲ ਕਰਿਆ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਫਰਕ ਨਹੀਂ ਪੈਂਦਾ।
ਇਸ ਤੋਂ ਪਹਿਲਾਂ ਵੀ ਕੋਈ ਅਫਵਾਹ ਫੈਲਾਈਆਂ ਗਈਆਂ ਤੇ ਪਹਿਲੀ ਹੈ ਇਹ?
ਉਹ ਅਫਵਾਹਾਂ ਤਾਂ ਫੈਲਦੀਆਂ ਰਹਿੰਦੀਆਂ, ਬੜਾ ਕੁਝ ਫੈਲਦਾ ਰਹਿੰਦਾ। ਹੁਣ ਤੁਸੀਂ ਇੱਕ ਗੱਲ ਦੱਸੋ, ਦੋ ਤਰੀਕ ਦੀਆਂ ਬੜੀਆਂ ਅੱਜ ਕੱਲ੍ਹ ਅਫਵਾਹਾਂ ਚੱਲਦੀਆਂ ਵੀ ਦੋ ਅਕਤੂਬਰ ਨੂੰ ਅਕਾਲ ਤਖਤ ਸਾਹਿਬ ਤੋਂ ਜੋ ਫੈਸਲਾ ਹੋਇਆ, ਮੈਂ ਕਹਿੰਦਾ ਜੇ ਸਭ ਤੋਂ ਵੱਧ ਸਮਰਪਿਤ ਆ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਨੂੰ ਸਮਰਪਿਤ ਆ, ਜਿਹੜੇ ਕਿ ਉਹਨਾਂ ਦੇ ਉਲਟ ਬੜਾ ਪ੍ਰਚਾਰ ਕਰ ਰਹੇ ਆ। ਸਿੰਘ ਸਾਹਿਬ ਜੀ ਜਦ ਸਤਿਕਾਰਯੋਗ ਨੇ, ਉਹਨਾਂ ਨੇ ਸਵਾਲ ਕਰੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ, ਉਹਨਾਂ ਨੇ ਕਿਹਾ ਸੀ ਵੀ ਤੁਹਾਡੀ ਸਰਕਾਰ ਵੇਲੇ ਇਹ ਘਟਨਾਵਾਂ ਵਾਪਰੀਆਂ, ਉਹਦੇ ਸੰਬੰਧ 'ਚ ਕੁਛ ਉਹ ਜਵਾਬ ਦੇਣਾ ਚਾਹੁੰਦੇ ਸੀਗੇ, ਪਰ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਹਾਂ ਜਾਂ ਨਾ ਜਵਾਬ ਦਿਓ। ਉਹ ਜਦੋਂ ਉਹਨਾਂ ਨੇ ਕਿਹਾ ਵੀ ਤੁਹਾਡੀ ਸਰਕਾਰ ਸਮੇਂ ਵਾਪਰੀਆਂ, ਤਾਂ ਉਹਨੇ ਹਾਂਜੀ ਕਹਿਣਾ, ਇਹ ਨਹੀਂ ਆਖਿਆ ਵੀ ਤੁਸੀਂ ਕਰਾਈਆਂ, ਤੁਹਾਡੀ ਸਰਕਾਰ ਵੇਲੇ ਵਾਪਰੀਆਂ, ਉਹ ਕਹਿੰਦੇ ਠੀਕ ਹੈ। ਇੱਕ ਪਾਸੇ ਉਹ ਸੀ ਜਿਹੜੇ ਕਿ ਉਂਗਲਾਂ ਚੱਕ ਚੱਕ ਕਹਿੰਦੇ ਸੀ, ਹੁਣ ਸਮਰਪਿਤ ਕੌਣ ਹੈ? ਗੋਲੀ ਦੀ ਪਰਵਾਹ ਨਹੀਂ ਕਰੀ, ਜੋ ਸੇਵਾ ਲਈ ਪੂਰੀ ਕਰੀ। ਇੱਕ ਪਾਸੇ ਤੁਹਾਡੇ ਸਭ ਨਾਂ ਲੈਣ ਦੀ ਲੋੜ ਨਹੀਂ, ਦੂਸਰੇ ਪਾਸੇ ਉਹ ਸੀ ਜਿਹੜੇ ਸਿੰਘ ਸਾਹਿਬ ਜੀ ਵੱਲ ਅਕਾਲ ਤਖਤ ਵੱਲ ਉਂਗਲਾਂ ਚੱਕ ਚੱਕ ਕੇ ਸਵਾਲ ਜਵਾਬ ਕਰਦੇ ਸੀ। ਹੁਣ ਤੁਸੀਂ ਸਮਝੋ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਕੌਣ ਹੈ? ਇਸ ਕਰਕੇ ਇਹ ਤਾਂ ਬੜਾ ਕੁਛ ਹਲੇ ਤਾਂ ਹੋਰ ਬਾਦਲ ਸਾਹਿਬ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਰੋਕਣ ਵਾਸਤੇ ਬੜੀਆਂ ਅਫਵਾਹਾਂ ਆਉਣਗੀਆਂ।